ਬਾਈ, ਇੱਕ ਉਹ ਦਿਨ ਸੀ ਕਿ ਜਦੋਂ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਸ਼ੰਭੂ ਬਾਰਡਰ ਤੇ ਆਏ ਹੋ, ਕਿਸਾਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਕੇ ਸਨਮਾਨ ਕੀਤਾ ਗਿਆ।
ਪ੍ਰਸ਼ਾਸਨ ਨੇ ਚੱਕਿਆ, ਉਹ ਤੋਂ ਬਾਅਦ ਰਿਮਾਂਡ ਰੂਮ 'ਚ ਲੈ ਕੇ ਸਿੱਧਾ, ਕੋਈ ਪੁੱਛ ਨਹੀਂ ਗਿੱਛ ਨਹੀਂ, ਕੋਈ ਕੇਸ ਨਹੀਂ ਦੱਸਿਆ ਕਿਵੇਂ ਆ ਕਿਵੇਂ ਨਹੀਂ, ਰਿਮਾਂਡ ਕੀਤਾ ਗਿਆ, ਉੱਥੇ ਤਸ਼ੱਦਦ ਕੀਤੀ ਗਈ ਤੇ ਪਰ ਉਹ ਤੋਂ ਬਾਅਦ ਵੀ ਵਾਹਿਗੁਰੂ ਨੇ ਸਾਂਭੇ ਤੇ ਅੰਦਰ ਜਾ ਕੇ ਇੱਕ ਟਾਈਮ ਵੀ ਇਨਵੈਸਟ ਕਰਿਆ ਵਧੀਆ ਤਰੀਕੇ ਨਾਲ, ਆਪਣੇ ਇਤਿਹਾਸ ਪੜ੍ਹਿਆ, ਕਿਉਂਕਿ ਸੰਘਰਸ਼ਾਂ ਦੇ ਰਾਹ ਤੁਰੇ ਹੋਏ ਵੀ ਇੱਕ ਇਹੋ ਜਿਹੀ ਚੀਜ਼ ਲੈ ਕੇ ਜਾਈਏ ਜੇਲ੍ਹ ਚੋਂ ਵੀ ਹੈ ਨਾ, ਜਿਹੜੀ ਕੰਮ ਆਵੇ ਹੈ ਨਾ। ਤੇ ਅੰਦਰ ਲਾਇਬ੍ਰੇਰੀ ਸੀਗੀ, ਇਤਿਹਾਸ ਵਾਲੇ ਪਾਸੇ ਤੁਰੇ, ਸਾਰਾ ਇਤਿਹਾਸ ਤਕਰੀਬਨ ਪੜ੍ਹਿਆ ਉੱਥੋਂ, ਬਾਬੇ ਨਾਨਕ ਤੋਂ ਲੈ ਕੇ ਮਹਾਰਾਜਾ ਦਲੀਪ ਸਿੰਘ ਤੱਕ।
ਤਾਂ ਤੁਸੀਂ ਬਾਈ ਗੱਲ ਕਰੀ ਕਿ ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਕੋਈ ਕੇਸ ਨਹੀਂ ਦੱਸਿਆ ਜਾਂਦਾ, ਸਿੱਧਾ ਰਿਮਾਂਡ ਰੂਮ 'ਚ ਲੈ ਜਾਂਦੇ ਨੇ, ਉੱਥੇ ਕਿਸ ਤਰ੍ਹਾਂ ਦਾ ਤਸ਼ੱਦਦ ਕੀਤਾ ਜਾਂਦਾ?
ਪੱਟ ਖਤਮ ਕੀਤੇ ਜਾਂਦੇ ਨੇ, ਗਿਰੜੀਆਂ ਫੇਰੀਆਂ ਜਾਂਦੀਆਂ ਨੇ, ਪਾਣੀ 'ਚ ਮੂੰਹ ਡੁਬਾਉਣਾ, ਸਭ ਕੁਝ ਕਰਦੇ ਨੇ ਜਿਹੜਾ ਜਿਹੜਾ ਸਾਡੀ ਡਿਗਰੀ ਹੁੰਦੀ ਹੈ, ਜਿਹੜੇ ਜਿਹੜੇ ਦਿਨ ਤੋਂ ਬਾਅਦ ਲੱਗਦੀ ਹੈ। ਪਰ ਘਰੇ ਇੱਕ ਦਿਨ ਸੀਗਾ, ਉਹ ਤੋਂ ਬਾਅਦ ਫਿਰ ਰਿਮਾਂਡ ਜਿਹੜਾ ਮੈਂਟਲੀ ਕਰਦੇ ਨੇ ਉਹ ਰਿਮਾਂਡ ਅਲੱਗ ਹੁੰਦਾ ਹੈ ਨਾ, ਵੀ ਐਨ ਆਈ ਏ ਆ ਜਾਂਦੀ ਹੈ, ਸੀ ਬੀ ਆਈ ਆ ਜਾਂਦੀ ਹੈ, ਪੁੱਛਦੀ ਹੈ ਪੜਤਾਲ ਕਿਵੇਂ ਪੋਕ ਲੈਣਾ ਜਾਂ ਸਾਰਾ ਇਹ ਉਹ।
ਬਾਈ, ਉਦੋਂ ਕਦੇ ਹੌਸਲਾ ਡਿੱਗਿਆ ਨਹੀਂ ਜਦੋਂ ਪਹਿਲਾਂ ਤਾਂ ਫਿਜ਼ੀਕਲ ਤਸ਼ੱਦਦ ਕੀਤਾ ਗਿਆ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਮੈਂਟਲੀ ਟੌਰਚਰ ਵੀ ਕੀਤਾ ਗਿਆ?
ਉੱਥੇ ਤਾਂ ਬਾਬਾ ਜੀ ਮਾਈਂਡ ਸੈੱਟ ਕਰਨੇ ਪੈਂਦੇ ਨੇ ਆਪਣੇ, ਤੇ ਮਾਈਂਡ ਚਲੋ ਬਾਬਾ ਦੀ ਕਿਰਪਾ ਨਾਲ, ਕਿਉਂਕਿ ਪੰਜ ਸਾਲ ਤੋਂ ਲੜਾਈ ਲੜ ਰਹੇ ਨੇ, ਤੇ ਮਾਈਂਡ ਇੰਨੇ ਕੁ ਸੈੱਟ ਹੈਗੇ ਨੇ ਵੀ ਇਹ ਚੀਜ਼ਾਂ ਵੀ ਸਾਨੂੰ ਭੁਗਤਣੀਆਂ ਪੈਣਗੀਆਂ, ਵੀ ਸਾਸੀ ਤਾਂ ਇੰਨਾ ਕੁ ਵੀ ਸੋਚੇ ਵੀ ਸ਼ਾਇਦ ਕੋਈ ਨਾਲ ਵੀ ਨਹੀਂ ਖੜੂਗਾ ਹੈ ਨਾ।
ਕੁਝ ਆਫਰ ਵੀ ਕੀਤਾ ਗਿਆ ਸਰਕਾਰਾਂ
ਆਫਰ ਵੀ ਕਰਦੇ ਨੇ ਹੈ ਨਾ, ਵੀ ਹਾਂ ਦੇ ਦਿੰਦੇ ਹਾਂ ਵੀਹ ਕਰੋੜ ਰੁਪਏ ਆਪਣਾ ਛੱਡੋ ਇਸ ਖਾੜੇ ਨੂੰ ਹੈ ਨਾ, ਵੀ ਅੰਦੋਲਨ ਫੈਲ ਕਰਨਾ ਹੈ ਨਾ, ਵੀ BJP ਸ਼ਾਮਿਲ ਕਰ ਲਓ, ਐਮਐਲਏ ਦਾ ਇਲੈਕਸ਼ਨ ਲੜਾਵਾਂਗੇ, ਜਿਤਾਵਾਂਗੇ ਹੈ ਨਾ, ਕੇਸ ਵੀ ਨਹੀਂ ਪਾਵਾਂਗੇ। ਪਰ ਨਹੀਂ, ਇਹ ਮਨਜ਼ੂਰ ਨਹੀਂ ਹੈਗਾ ਵੀ ਹਾਂ ਅਸੀਂ ਕਿਵੇਂ ਕਿਸਾਨਾਂ ਦੇ ਇਹਨਾਂ ਤੇ ਰਾਜਨੀਤੀ ਕਰਕੇ ਕੀ ਕਰਾਂਗੇ।
ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਹਰਿਆਣੇ ਦਾ ਉਹ ਨੌਜਵਾਨ ਨਵਦੀਪ ਸਿੰਘ ਜਲਬੇੜਾ, ਜੋ ਕਿ ਨਵਦੀਪ ਸਿੰਘ ਵਾਟਰ ਕੈਨਨ ਦੇ ਨੌਜਵਾਨ ਨਾਂ ਦੇ ਨਾਲ ਮਸ਼ਹੂਰ ਹੁੰਦਾ, ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ ਵੀ ਉਹ ਕਿਸਾਨਾਂ ਦੇ ਨਾਲ ਖੜਦਾ, ਦੋ ਹਜ਼ਾਰ ਚੌਵੀ ਦੇ ਇਸ ਅੰਦੋਲਨ ਦੇ ਵਿੱਚ ਵੀ ਕਿਸਾਨਾਂ ਦੇ ਨਾਲ ਖੜਦਾ, ਪਰ ਉਸ ਅੰਦੋਲਨ ਦੇ ਵਿੱਚੋਂ ਜਦੋਂ ਮੋਹਾਲੀ ਦੇ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਤਾਂ ਲਗਾਤਾਰ ਕਿਸਾਨਾਂ ਦੇ ਵੱਲੋਂ ਉਸ ਨੂੰ ਛਡਾਉਣ ਦੇ ਲਈ ਜੱਦੋ-ਜਹਿਦ ਕੀਤੀ ਜਾਂਦੀ ਹੈ। ਤਾਂ ਬੀਤੇ ਦਿਨੀ ਨਵਦੀਪ ਸਿੰਘ ਜਲਬੇੜਾ ਬਾਹਰ ਆ ਜਾਂਦਾ, ਤਾਂ ਅੱਜ ਸ਼ੰਭੂ ਬਾਰਡਰ ਤੇ ਉਸ ਦਾ ਸਨਮਾਨ ਕੀਤਾ ਗਿਆ। ਸਾਡੇ ਨਾਲ ਬਾਈ, ਇੱਕ ਉਹ ਦਿਨ ਸੀ ਕਿ ਜਦੋਂ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਸ਼ੰਭੂ ਬਾਰਡਰ ਤੇ ਆਏ ਹੋ, ਕਿਸਾਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਕੇ ਸਨਮਾਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਬਾਬਾ ਜੀ, ਸੰਘਰਸ਼ਾਂ ਦੇ ਰਾਹ ਤੇ ਤੁਰੇ ਹੋਏ ਆ, ਉਹ ਵੀ ਦਿਨ ਸੀਗਾ ਹੈ ਨਾ, ਵੀ ਉਦੋਂ ਚਲੋ ਇੱਕ ਵਕਤ ਪਿਆ ਹੈ ਨਾ, ਪ੍ਰਸ਼ਾਸਨ ਨੇ ਚੱਕਿਆ, ਉਹ ਤੋਂ ਬਾਅਦ ਰਿਮਾਂਡ ਰੂਮ 'ਚ ਲੈ ਕੇ ਸਿੱਧਾ, ਕੋਈ ਪੁੱਛ ਨਹੀਂ ਗਿੱਛ ਨਹੀਂ, ਕੋਈ ਕੇਸ ਨਹੀਂ ਦੱਸਿਆ ਕਿਵੇਂ ਆ ਕਿਵੇਂ ਨਹੀਂ, ਰਿਮਾਂਡ ਕੀਤਾ ਗਿਆ, ਉੱਥੇ ਤਸ਼ੱਦਦ ਕੀਤੀ ਗਈ ਤੇ ਪਰ ਉਹ ਤੋਂ ਬਾਅਦ ਵੀ ਵਾਹਿਗੁਰੂ ਨੇ ਸਾਂਭੇ ਹੁਕਮ 'ਚ ਰਹਿ ਕੇ, ਹੈ ਨਾ। ਤੋਂ ਬਾਅਦ ਜੇਲ੍ਹ ਗਏ, ਜੇਲ੍ਹ ਤੋਂ ਬਾਅਦ ਪੰਦਰਾਂ ਕੁ ਦਿਨ ਲੱਗੇ, ਹੈ ਨਾ। ਜੇਲ੍ਹ ਤੋਂ ਬਾਹਰ ਫਿਰ ਮੈਡੀਕਲ ਵਾਸਤੇ ਵੀ ਆਏ, ਟਰੀਟਮੈਂਟ ਵੀ ਹੋਇਆ ਤੇ ਰਿਕਵਰ ਵੀ ਕਰਿਆ ਪੰਦਰਾਂ ਕੁ ਦਿਨਾਂ ਦੇ ਅੰਦਰ ਅੰਦਰ ਹੀ। ਤੇ ਅੰਦਰ ਜਾ ਕੇ ਇੱਕ ਟਾਈਮ ਵੀ ਇਨਵੈਸਟ ਕਰਿਆ ਵਧੀਆ ਤਰੀਕੇ ਨਾਲ, ਆਪਣੇ ਇਤਿਹਾਸ ਪੜ੍ਹਿਆ, ਕਿਉਂਕਿ ਸੰਘਰਸ਼ਾਂ ਦੇ ਰਾਹ 'ਤੇ ਤੁਰੇ ਹੋਏ ਵੀ ਇੱਕ ਇਹੋ ਜਿਹੀ ਚੀਜ਼ ਲੈ ਕੇ ਜਾਈਏ ਜੇਲ੍ਹ 'ਚੋਂ ਵੀ, ਹੈ ਨਾ, ਜਿਹੜੀ ਕੰਮ ਆਵੇ, ਹੈ ਨਾ। ਤੇ ਅੰਦਰ ਲਾਇਬ੍ਰੇਰੀ ਸੀਗੀ, ਇਤਿਹਾਸ ਵਾਲੇ ਪਾਸੇ ਤੁਰੇ, ਸਾਰਾ ਇਤਿਹਾਸ ਤਕਰੀਬਨ ਪੜ੍ਹਿਆ ਉੱਥੋਂ, ਬਾਬੇ ਨਾਨਕ ਤੋਂ ਲੈ ਕੇ ਮਹਾਰਾਜਾ ਦਲੀਪ ਸਿੰਘ ਤੱਕ। ਤੇ ਫਿਰ ਉਹ ਤੋਂ ਬਾਅਦ ਆਪਣਾ ਬਾਣੀ ਦੇ ਨੇੜੇ ਲੱਗੇ, ਹੈ ਨਾ। ਬਾਬਾ ਨਾਰਾਇਣ ਜੀ ਸੀਗੇ ਅੰਦਰ, ਉਹਨਾਂ ਨੇ ਸੰਥਿਆ ਵੀ ਦਿੱਤੀ ਹੈ ਬਾਣੀਆਂ ਦੀ, ਤੇ ਨੇੜੇ ਲੱਗੇ ਤੇ ਇੱਕ ਪੋਜ਼ੀਟਿਵ ਟਾਈਮ ਇਨਵੈਸਟ ਹੋਇਆ, ਸਿੱਖ ਕੇ ਆਏ ਆ ਜੇਲ੍ਹ ਚੋਂ। ਤੇ ਔਕੜਾਂ ਹੁੰਦੀਆਂ ਨੇ, ਜੇਲ੍ਹ ਹੈ, ਜੇਲ੍ਹ ਜੇਲ੍ਹ ਦੀ ਤਰੀਕੇ ਨਾਲ ਹੁੰਦੀ ਹੈ, ਔਕੜਾਂ ਵੀ ਆਉਂਦੀਆਂ ਨੇ। ਤੇ ਫਿਰ ਔਕੜਾਂ ਦੇ ਹਿਸਾਬ ਨਾਲ ਮਤਲਬ ਨਜਿੱਠਣਾ ਵੀ ਪੈਂਦਾ ਹੈ ਨਾ। ਤੇ ਇਹ ਚੀਜ਼ਾਂ ਤਕੜੇ ਕਰਦੀਆਂ ਨੇ, ਹੌਸਲੇ ਬੁਲੰਦ ਕਰਦੀਆਂ ਨੇ, ਕਿਉਂਕਿ ਸਾਡੇ ਇਤਿਹਾਸ ਬਹੁਤ ਵੱਡੇ ਨੇ, ਹੈ ਨਾ, ਤੇ ਇਤਿਹਾਸ ਤੋਂ ਸਿੱਖਣ ਨੂੰ ਮਿਲਦਾ ਹੈ। ਤੇ ਜੱਜ ਵੀ ਉਵੇਂ ਹੀ ਨੇ, ਅੱਜ ਵੀ ਤੁਹਾਡੇ ਸਾਹਮਣੇ ਆ। ਅੱਜ ਕੱਲ੍ਹ ਰਿਹਾਈ ਹੋਈ ਸੀਗੀ, ਅੱਜ ਪ੍ਰਦਰਸ਼ਨ ਵੀ ਕਰਿਆ, ਆਪਣੇ ਕਿਸਾਨਾਂ ਦੀ ਰਿਹਾਈ ਵੀ ਕਰਾਈ ਹੈ ਉੱਥੇ, ਹੈ ਨਾ। ਤੇ ਪੂਰੇ ਡਟ ਕੇ ਖੜੇ ਆ ਤੇ ਐਵੇਂ ਖੜਦੇ ਰਹਾਂਗੇ ਆਪਣੀ ਕਿਸਾਨੀ ਲਈ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਨਹੀਂ ਹੁੰਦੀ।
ਤਾਂ ਤੁਸੀਂ ਬਾਈ ਗੱਲ ਕਰੀ ਕਿ ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਕੋਈ ਕੇਸ ਨਹੀਂ ਦੱਸਿਆ ਜਾਂਦਾ, ਸਿੱਧਾ ਰਿਮਾਂਡ ਰੂਮ 'ਚ ਲੈ ਜਾਂਦੇ ਨੇ, ਉੱਥੇ ਕਿਸ ਤਰ੍ਹਾਂ ਦਾ ਤਸ਼ੱਦਦ ਕੀਤਾ ਜਾਂਦਾ ਜਾਂ ਥਰਡ ਡਿਗਰੀ ਟੌਰਚਰ ਜੋ ਗੱਲਾਂ ਸਾਹਮਣੇ ਆਈਆਂ?
ਥਰਡ ਡਿਗਰੀ ਟੌਰਚਰ ਕੀਤਾ ਜਾਂਦਾ, ਚੱਡੇ ਪਾੜੇ ਜਾਂਦੇ ਨੇ, ਪੱਟ ਖਤਮ ਕੀਤੇ ਜਾਂਦੇ ਨੇ, ਗਿਰੜੀਆਂ ਫੇਰੀਆਂ ਜਾਂਦੀਆਂ ਨੇ, ਪਾਣੀ 'ਚ ਮੂੰਹ ਡੁਬਾਉਣਾ, ਸਭ ਕੁਝ ਕਰਦੇ ਨੇ ਜਿਹੜਾ ਜਿਹੜਾ ਥਰਡ ਡਿਗਰੀ ਹੁੰਦੀ ਹੈ, ਜਿਹੜੇ ਜਿਹੜੇ ਇਹਨਾਂ ਤੋਂ ਬਾਅਦ ਲੱਗਦੀ ਹੈ। ਪਰ ਘਰੇ ਇੱਕ ਦਿਨ ਸੀਗਾ, ਉਹ ਤੋਂ ਬਾਅਦ ਫਿਰ ਰਿਮਾਂਡ ਜਿਹੜਾ ਮੈਂਟਲੀ ਕਰਦੇ ਨੇ, ਉਹ ਰਿਮਾਂਡ ਲੱਗ ਹੁੰਦਾ ਹੈ ਨਾ, ਵੀ ਐਨ ਆਈ ਏ ਆ ਜਾਂਦੀ ਹੈ, ਸੀ ਬੀ ਆਈ ਆ ਜਾਂਦੀ ਹੈ, ਪੁੱਛਦੀ ਹੈ ਪੜਤਾਲ ਕਿਵੇਂ ਪੋਕਲੈਨ ਆਈਆਂ, ਸਾਰਾ ਇਹ ਉਹ। ਤੇ ਉਹ ਵੀ ਨਜਿੱਠਿਆ। ਪਰ ਵਾਹਿਗੁਰੂ ਹਮੇਸ਼ਾ, ਕਿਉਂਕਿ ਸੱਚ ਦੀ ਲੜਾਈ ਲੜ ਰਹੇ ਆ ਨਾ, ਸੱਚੇ ਸੁੱਚੇ ਸੀਗੇ, ਕੁਝ ਵੀ ਨਹੀਂ ਨਿਕਲਿਆ ਇਹਨਾਂ ਕੋਲ। ਸਾਰਾ ਜ਼ੋਰ ਲਾ ਲਿਆ, ਅਕਾਊਂਟ ਚੈੱਕ ਕਰ ਲਏ, ਸਭ ਕੁਝ ਕਰਕੇ ਦੇਖ ਲਿਆ ਇਹਨਾਂ ਨੇ, ਪਰ ਸੱਚ ਦੀ ਲੜਾਈ 'ਚ ਨਿਕਲੇ ਹੋਏ ਆ। ਤੇ ਸੱਚ ਦੀ ਸੱਚ ਕਰਕੇ ਹੀ ਹੈ ਨਾ ਸੰਗਤ ਨਾਲ ਖੜੀ ਆ, ਸੱਚ ਕਰਕੇ ਹੀ ਵਾਹਿਗੁਰੂ ਨਾਲ ਖੜਿਆ, ਤੇ ਸੱਚ ਕਰਕੇ ਹੀ ਅੱਜ ਤੁਹਾਡੇ ਸਾਹਮਣੇ ਵਿਚਰ ਰਹੇ ਆ, ਸੱਚ ਦੀ ਲੜਾਈ ਲੜ ਰਹੇ ਆ।
ਤਾਂ ਬਾਈ ਉਦੋਂ ਕਦੇ ਹੌਸਲਾ ਡਿੱਗਿਆ ਨਹੀਂ ਜਦੋਂ ਪਹਿਲਾਂ ਤਾਂ ਫਿਜ਼ੀਕਲ ਤਸ਼ੱਦਦ ਕੀਤਾ ਗਿਆ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਮੈਂਟਲੀ ਟੌਰਚਰ ਵੀ ਕੀਤਾ ਗਿਆ?
ਹੌਸਲਾ ਡਿੱਗ ਕੇ ਫਿਰ ਕੀ ਹੋ ਜਾਊਗਾ ਜੇ ਹੌਸਲਾ ਜੇ ਅਸੀਂ ਰਜਾ ਜੀ ਰਹਿ ਲਈ, ਹੁਕਮ 'ਚ ਰਹਿ ਲਈ ਵੀ ਕੋਈ ਨਹੀਂ ਬਾਬਾ ਜੀ ਤੇਰਾ ਭਾਣਾ ਜਿਵੇਂ ਤੈਨੂੰ ਰੱਖਣਾ ਹੈ ਨਾ, ਹੌਸਲਾ ਡਿੱਗ ਕੇ ਵੀ ਕੀ ਕਰ ਲਾਂਗੇ, ਹੈ ਨਾ। ਤੇ ਤਾਂ ਬਾਬਾ ਜੀ ਮਾਈਂਡ ਸੈੱਟ ਕਰਨੇ ਪੈਂਦੇ ਨੇ ਆਪਣੇ, ਤੇ ਮਾਈਂਡ ਚਲੋ ਬਾਬਾ ਜੀ ਕਿਰਪਾ ਨਾਲ, ਕਿਉਂਕਿ ਪੰਜ ਸਾਲ ਤੋਂ ਲੜਾਈ ਲੜ ਰਹੇ ਨੇ, ਤੇ ਮਾਈਂਡ ਇੰਨੇ ਕੁ ਸੈੱਟ ਹੈਗੇ ਨੇ ਵੀ ਇਹ ਚੀਜ਼ਾਂ ਵੀ ਸਾਨੂੰ ਭੁਗਤਣੀਆਂ ਪੈਣਗੀਆਂ, ਵੀ ਸਾਸੀ ਦਾ ਇੰਨਾ ਕੁ ਵੀ ਸੋਚੇ ਵੀ ਸ਼ਾਇਦ ਕੋਈ ਨਾਲ ਵੀ ਨਹੀਂ ਖੜੂਗਾ, ਹੈ ਨਾ। ਤੇ ਪਰ ਇਹ ਸੀਗਾ ਵੀ ਵਾਹਿਗੁਰੂ ਨਾਲ ਖੜੂਗਾ, ਤੇ ਵਾਹਿਗੁਰੂ ਸੰਗਤ ਦੇ ਰੂਪ 'ਚ ਨਾਲ ਵੀ ਖੜਿਆ ਹੈ ਨਾ, ਸਾਰੀ ਸੰਗਤ ਨਾਲ ਖੜੀ ਆ ਤੇ ਕਿਰਪਾ ਹੋਈ ਆ, ਤੇ ਤਕੜੇ ਹੋ ਕੇ ਆਏ ਆ ਬਹੁਤ, ਹੈ ਨਾ। ਤੇ ਵਾਹਿਗੁਰੂ ਮਿਹਰ ਕਰੂਗਾ, ਇਸ ਲੜਾਈ ਨੂੰ ਬਹੁਤ ਹੌਸਲੇ ਨਾਲ ਲੜਾਂਗੇ, ਪਿੱਛੇ ਨਹੀਂ ਹਟਦੇ। ਸਰਕਾਰਾਂ ਸਾਨੂੰ ਤਸ਼ੱਦਦਾਂ ਨਾਲ, ਕੇਸਾਂ ਨਾਲ ਪਿੱਛੇ ਹਟਾ ਨਹੀਂ, ਡਰਾ ਡਰੂ ਨਹੀਂ ਸਕਦੀਆਂ, ਠੀਕ ਆ। ਹਾਂ, ਜਦੋਂ ਤੱਕ ਜਿੰਦਾ ਜਿੰਦ 'ਚ ਜਾਨ ਆ, ਠੀਕ ਹੈ ਨਾ, ਤੇ ਉਦੋਂ ਤੱਕ ਜਦੋਂ ਤੱਕ ਸਵਾਸ ਚੱਲ ਰਹੇ ਨੇ ਇਸ ਕਿਸਾਨੀ ਕੌਮ ਦੇ ਲੇਖੇ, ਕਿਉਂਕਿ ਪੜ੍ਹਨਾ ਪੈਂਦਾ ਹੈ ਨਾ ਵੀ ਹਾਂ ਤੁਸੀਂ ਕਿਸ ਕੰਮ ਵਾਸਤੇ ਆਏ ਹੋ, ਕੀ ਤੁਹਾਡੀ ਜ਼ਿੰਦਗੀ ਦਾ ਮਕਸਦ ਹੈ ਨਾ। ਤੇ ਅਸੀਂ ਤਾਂ ਕਿਸਾਨੀ ਪਿੱਛੇ ਆਏ ਹਾਂ, ਆਪਣੇ ਪੰਥ ਦੀ ਸੇਵਾ ਕਰਨ ਪਿੱਛੇ ਆਏ ਹਾਂ, ਜਿੰਨੇ ਕੁ ਹੋਊਗੀ ਬਾਬਾ ਜੀ ਉਨੀ ਕਰਾਂਗੇ।
ਹੂੰ, ਤਾਂ ਬਾਈ ਤੁਸੀਂ ਕਿਹਾ ਕਿ ਤਸ਼ੱਦਦ ਕਰਕੇ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਸਰਕਾਰਾਂ ਦੇ ਵੱਲੋਂ ਬਹੁਤ ਕੁਝ ਕੀਤਾ ਗਿਆ, ਕੁਝ ਆਫਰ ਵੀ ਕੀਤਾ ਗਿਆ ਸਰਕਾਰਾਂ ਵੱਲੋਂ।
ਆਫਰ ਵੀ ਕਰਦੇ ਨੇ ਹੈ ਨਾ ਵੀ ਹਾਂ ਦੇ ਦਿੰਦੇ ਆ ਵੀਹ ਕਰੋੜ ਰੁਪਏ ਆਪਣਾ, ਛੱਡੋ ਇਸ ਖਾੜੇ ਨੂੰ ਹੈ ਨਾ, ਵੀ ਅੰਦੋਲਨ ਫੈਲ ਕਰਨਾ ਹੈ ਨਾ, ਵੀ BJP ਸ਼ਾਮਿਲ ਕਰ ਲਓ, ਐਮਐਲਏ ਦਾ ਇਲੈਕਸ਼ਨ ਲੜਾਵਾਂਗੇ, ਜਿਤਾਵਾਂਗੇ ਹੈ ਨਾ, ਕੇਸ ਵੀ ਨਹੀਂ ਪਾਵਾਂਗੇ। ਪਰ ਨਹੀਂ, ਇਹ ਮਨਜ਼ੂਰ ਨਹੀਂ ਹੈਗਾ ਵੀ ਹਾਂ ਅਸੀਂ ਕਿਵੇਂ ਕਿਸਾਨਾਂ ਦੇ ਇਹਨਾਂ ਤੇ ਰਾਜਨੀਤੀ ਕਰਕੇ ਕੀ ਕਰਾਂਗੇ ਹੈ ਨਾ। ਰੱਬ ਦਾ ਦਿੱਤਾ ਹੋਇਆ ਬਹੁਤ ਕੁਛ ਆ ਸਾਰੇ ਤਰੀਕਿਆਂ ਨਾਲ ਹੈ ਨਾ, ਕੀ ਖੱਟ ਲਾਂਗੇ ਨਾ ਕਿਰਤੀ ਲੋਕਾਂ ਦੇ ਮਤਲਬ ਹੈ ਨਾ ਇਹਨਾਂ ਨਾਲ ਖੇਲ ਕੇ ਹੈ ਨਾ, ਨਾਸੇ ਹੋਣਾ ਇਸ ਕੰਮ 'ਚ ਤਾਂ, ਤੇ ਨਾਲੇ ਨਾ ਸਾਡੇ ਅਲਾਓ ਕਰਦੇ ਨੇ ਘਰ ਦੇ ਇਸ ਕੰਮ ਵਾਸਤੇ। ਤੇ ਕਿਰਪਾ ਹੋਈ ਆ ਪਰਮਾਤਮਾ ਦੀ ਹੈ ਨਾ, ਤੇ ਆਏ ਆ ਬਾਹਰ ਆਏ ਆ ਤੇ ਸਾਰੇ ਸਾਹਮਣੇ ਇੰਨਾ ਪਿਆਰ ਮਿਲਦਾ ਵਾ। ਐਮਐਲਏ ਐਮਪੀਆਂ ਨੂੰ ਕਿੱਥੇ ਇੰਨਾ ਪਿਆਰ ਮਿਲਦਾ ਫਿਰ ਹੈ ਨਾ, ਜਿੰਨਾ ਪਿਆਰ ਲੋਕ ਸੰਗਤ ਕਰਦੇ ਜਦੋਂ ਲੋਕਾਂ ਪਿੱਛੇ ਲੜਦੇ ਆ।
ਤਾਂ ਬਾਈ ਕਿਸਾਨਾਂ ਦੇ ਵੱਲੋਂ ਜਦੋਜਹਿਦ ਕਰਕੇ ਤੁਹਾਨੂੰ ਬਾਹਰ ਲਿਆਂਦਾ ਗਿਆ ਤੇ ਅੱਜ ਜਦੋਂ ਸਨਮਾਨ ਕਰਨਾ ਸੀ ਉਹਨਾਂ ਕਿਸਾਨਾਂ ਨੂੰ ਫਿਰ ਗ੍ਰਿਫਤਾਰ ਕਰ ਲਿਆ, ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਹਾਂ, ਸਰਕਾਰ ਡਰਦੀ ਹੈ ਕਿਸਾਨਾਂ ਤੋਂ ਨਾ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਨੇ ਵੀ ਇਕੱਠੇ ਨਾ ਹੋਣ, ਵੀ ਸਾਡਾ ਜਦੋਂ ਇਕੱਠੇ ਹੁੰਦੇ ਨੇ ਸਾਡਾ ਨੁਕਸਾਨ ਹੁੰਦਾ, ਕਿਉਂਕਿ ਦੋ ਹਜ਼ਾਰ ਵੀਹ 'ਚ ਇਕੱਠੇ ਹੋਏ, ਦੋ ਹਜ਼ਾਰ ਚੌਵੀ ਦੇ ਤੁਸੀਂ ਦੇਖ ਹੀ ਸਕਦੇ ਹੋ ਹੈ ਨਾ, ਕਿਉਂਕਿ ਦੋ ਹਜ਼ਾਰ ਵੀਹ ਤੋਂ ਬਾਅਦ ਤਾਂ ਫਿਰ ਰੁਕੇ ਨਹੀਂ ਕਿਸਾਨ ਹੈ ਨਾ। ਤੇ ਕਿਸਾਨਾਂ ਕਿਸਾਨਾਂ ਵਾਲੇ ਯੂਪੀ 'ਚ ਲਾ ਲਿਓ, ਹਰਿਆਣੇ ਪੰਜਾਬ 'ਚ ਲਾ ਲਿਓ, ਰਾਜਸਥਾਨ 'ਚ ਲਾ ਲਿਓ, ਇੱਥੇ ਸਾਰੇ ਸੀਟਾਂ ਦਾ ਨੁਕਸਾਨ ਹੋਇਆ ਇਹਨਾਂ ਨੂੰ। ਤੇ ਕਿਸਾਨ ਨੇ ਕਿਰਤੀ ਲੋਕ ਨੇ, ਇਹਨਾਂ ਦੀ ਹੈ ਲੈ ਡੁੱਬਦੀ ਆ ਫਿਰ ਹੈ ਨਾ, ਸਬਰ ਵਾਲੇ ਲੋਕ ਨੇ ਹੈ ਨਾ। ਉਹ ਪਰਮਾਤਮਾ ਵੀ ਮਤਲਬ ਕਈ ਵਾਰ ਐਵੇਂ ਦਾ ਆ ਜਾਂਦਾ ਉੱਤੋਂ ਹੈ ਨਾ ਵੀ ਹਾਂ ਵੀ ਫਸਲ ਖਰਾਬ ਹੋ ਜਾਂਦੀ ਹੈ ਹੈ ਨਾ, ਬਥੇਰੀਆਂ ਆਪਦਾ ਕਰਕੇ ਹੈ ਨਾ, ਉਹਨੂੰ ਵੀ ਸਬਰ ਕਰ ਲੈਂਦੇ ਨੇ, ਸਬਰ ਵਾਲੇ ਲੋਕ ਨੇ ਹੈ ਨਾ, ਤੇ ਇਹਨਾਂ ਦੀ ਤਾਂ ਫਿਰ ਹੈ ਵੀ ਲੱਗਦੀ ਹੈ। ਤੇ ਭਾਵ ਦਾ ਕੜਾ ਫਿਰ ਇੱਕ ਦਿਨ ਤਾਂ ਫੁੱਟਦਾ ਹੀ, ਅੱਧਾ ਕੁ ਫੁੱਟੇਗਾ, ਅੱਧਾ ਕੁ ਹੋਰ ਫੁੱਟਦਾ ਹੀ। ਬਾਬਾ ਜੀ ਸਾਫ਼ ਕਰਾਂਗੇ ਜੇ ਨਹੀਂ ਇਹਨਾਂ ਨੇ ਕਿਸਾਨਾਂ ਦੀ ਮੰਗਾਂ ਮੰਨੀਆਂ।
ਤਾਂ ਬਾਈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜੋ ਗੱਲਾਂ ਕਹੀਆਂ ਗਈਆਂ ਕਿ ਜਿਨ੍ਹਾਂ ਆਈਏਐਸ ਅਫਸਰਾਂ ਨੇ ਕਿਸਾਨਾਂ ਨੂੰ ਰੋਕਿਆ, ਰੋਕਣ 'ਚ ਕਾਮਯਾਬ ਹੋਏ, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਸਨਮਾਨ ਕੀਤਾ ਜਾਣਾ।
ਇੱਕ ਹੈ ਨਾ ਵੀ ਸਨਮਾਨ ਪਤਾ ਕਿਹਨੂੰ ਕੀਤੇ ਜਾਣਗੇ ਵੀ ਹੈ ਨਾ, ਵੀ ਤੁਹਾਡੀਆਂ ਫੀਤੀਆਂ ਲਾਉਣਗੇ ਹੈ ਨਾ, ਵੀ ਤੁਸੀਂ ਹੈ ਨਾ ਵੀ ਉਹਨਾਂ ਦੇ ਤਸੱਦਦ ਕੀਤੀ, ਉਹਨਾਂ ਦੇ ਗੋਲੀਆਂ ਮਾਰੀਆਂ, ਫੱਟੜ ਕੀਤਾ ਹੈ ਨਾ ਨਵਦੀਪ, ਉਹਨਾਂ ਨੇ ਚੱਕਿਆ, ਤਸੱਦਦ ਕਰਿਆ, ਫੀਤੀ ਵਧਾਉਂਦੇ ਨੇ ਹੈ ਨਾ, ਵੀ ਇੱਕ ਫੀਤੀ ਪਿੱਛੇ ਕੌਮ ਨਾਲ ਫਿਰ ਗੱਦਾਰੀ ਕਰਦੇ ਨੇ ਹਰਜਿੰਦਰ ਖੈਰੇ ਵਰਗੇ, ਠੀਕ ਹੈ ਨਾ, ਜਿਹੜੇ ਆਈਐਸ ਜਿਹੜੇ ਸੀਆਈਏ ਇੰਸਪੈਕਟਰ ਨੇ ਉਹਨਾਂ ਨੇ ਕਰਾਇਆ ਮੇਰਾ ਰਿਮਾਂਡ ਬਿਠਾ ਕੇ ਉੱਥੇ ਸਾਰੇ ਦੇ ਹੈ ਨਾ। ਤੇ ਜਿਹਨੇ ਕਰਨਾਲ ਲਾਠੀ ਚਾਰਜ ਕਰਿਆ ਸੀਗਾ ਕਿਸਾਨਾਂ ਦੇ ਉੱਤੇ ਸਿਰਫ ਇੱਕ ਫੀਤੀਆਂ ਵਾਸਤੇ, ਉਹ ਫੀਤੀਆਂ ਵਾਹਿਗੁਰੂ ਨੇ ਇੱਕ ਦਿਨ ਪਾੜ ਦੇਣੀਆਂ ਸਾਰੀ ਦੀ ਸਾਰੀਆਂ, ਕਿਸੇ ਚੱਕਰ 'ਚ ਹੋਏਗਾ ਜ਼ਿਆਦਾ। ਤੇ ਬਾਕੀ ਉੱਥੇ ਨਹੀਂ ਕੰਮ ਆਉਣਾ ਕੋਈ ਵੀ, ਜਿਹੜਾ ਕੌਮ ਦੇ ਨਾਲ ਖੜਦਾ ਹੈ ਨਾ, ਕੌਮ ਯਾਦ ਕਰਦੀ ਆ। ਤੇ ਬਾਕੀ ਬਥੇਰਾ ਕੁਝ ਹੁੰਦਾ ਵੀ ਹਨ, ਜਦੋਂ ਆਉਂਦੇ ਨੇ ਡਰਾਉਂਦੇ ਨੇ ਵੀ ਇਹ ਨਹੀਂ ਕਰਨਾ ਉਹ ਨਹੀਂ ਕਰਨਾ, ਪਰ ਇਹਨਾਂ ਤੋਂ ਡਰਾਬਿਆਂ 'ਚ ਆਉਣ ਵਾਲੇ ਨਹੀਂ ਹੈਗੇ ਹਨਾ। ਸੱਚ ਹੱਕ ਦੀ ਲੜਾਈ ਹੈ, ਸੱਚ ਹੱਕ ਦੀ ਲੜਾਈ ਲੜਦੇ।
ਤਾਂ ਬਾਈ ਜਦੋਂ ਤੁਸੀਂ ਜੇਲ੍ਹ 'ਚ ਬੰਦ ਸੀ, ਮੈਂ ਤੁਹਾਡੇ ਪਿਤਾ ਜੀ ਦੀ ਇੰਟਰਵਿਊ ਕੀਤੀ, ਉਹਨਾਂ ਕਿਹਾ ਕਿ ਨਵਦੀਪ ਨੂੰ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਇਸ ਤੋਂ ਬਾਅਦ ਤੁਹਾਡੇ ਪਿਤਾ ਦੀ ਵਾਰੀ ਆ, ਉਸ ਨੂੰ ਵੀ ਅੰਦਰ ਕਰਨਾ।
ਹਾਂ ਕਰਦੇ, ਡੈਡੀ ਦੇ ਵੀ ਉਨੇ ਹੀ ਕੇਸ ਨੇ ਜਿੰਨੇ ਆਪਣੇ ਦੇ ਨੇ, ਸਾਰੀ ਟੀਮ ਤੇ ਹੀ ਕੇਸ ਨੇ ਹਨਾ। ਬਾਪੂ ਚੜ੍ਹਦੀ ਕਲਾ ਵਾਲੇ ਨੇ ਹਨਾ, ਮਾਤਾ ਚੜ੍ਹਦੀ ਕਲਾ ਵਾਲੀ ਆ। ਤੇ ਨਾਮ ਦਾਨ ਬਖਸ਼ਿਆ ਹੈ ਨਾ ਦਾਤੇ ਨੇ, ਹੈ ਨਾ। ਤੇ ਚੜ੍ਹਦੀ ਕਲਾ ਵਾਲੇ ਨੇ, ਕੋਈ ਦਿੱਕਤ ਵਾਲੀ ਨਹੀਂ ਹੈਗੀ, ਉਹਨਾਂ ਤੋਂ ਹੌਸਲਾ ਹੀ ਮਿਲਦਾ ਸਾਨੂੰ ਤੇ ਉਹ ਸਾਨੂੰ ਕਦੇ ਪਿੱਛੇ ਹਟਾਉਂਦੇ ਨਹੀਂ ਹੈਗੇ ਵੀ ਹਾਂ ਵੀ ਚੜ੍ਹਦੀ ਕਲਾ ਚ ਰਹੋ, ਕੌਮ ਦੀ ਸੇਵਾ ਕਰੋ।
ਹੂੰ, ਤਾਂ ਬਾਈ, ਇੱਕ ਪਾਸੇ ਲਗਾਤਾਰ ਅੱਜ ਵੀ ਤੁਹਾਨੂੰ ਅੰਬਾਲੇ ਦੇ ਵਿੱਚ ਇਕੱਠ ਕਰਨ ਤੋਂ ਰੋਕਿਆ ਗਿਆ, ਪਹਿਲਾਂ ਇਹ ਸ਼ੰਭੂ ਬਾਰਡਰ ਕ੍ਰਾਸ ਕਰਨ ਤੋਂ ਰੋਕਿਆ ਗਿਆ ਤੇ ਦੂਜੇ ਪਾਸੇ ਹਾਈ ਕੋਰਟ ਦੇ ਵੱਲੋਂ ਕਿਸਾਨਾਂ ਦੇ ਹੱਕ 'ਚ ਫੈਸਲਾ ਆਇਆ ਗਿਆ ਕਿ ਇਸ ਬੈਰੀਗੇਟ ਨੂੰ ਪਾਸੇ ਕਰੋ, ਉਸ ਫੈਸਲੇ ਨੂੰ ਕਿਵੇਂ ਦੇਖਦੇ?
ਦੇਖੋ, ਫੈਸਲਾ ਆਇਆ ਸੀਗਾ, ਹਫ਼ਤੇ ਤੋਂ ਉੱਤੇ ਹੋ ਗਿਆ, ਇਹਨਾਂ ਨੇ ਬੈਰੀਗੇਡ ਸਾਈਡ 'ਚ ਨਹੀਂ ਕੀਤੇ, ਹੈ ਨਾ। ਹੈਗਾ ਤਾਂ ਲੋਕਤੰਤਰ ਹੈ, ਇੱਥੇ ਨਿਆਂ ਪ੍ਰਣਾਲੀ ਸਭ ਤੋਂ ਵੱਧ ਹੁੰਦੀ ਹੈ, ਇਹਨਾਂ ਦਾ ਆਦੇਸ਼ ਮੰਗਣਾ ਮੰਨਣਾ ਚਾਹੀਦਾ। ਫਿਰ ਤਾਂ ਹੀ ਕਹਿੰਦੇ ਸੀ ਓਪੋਜੀਸ਼ਨ ਵਾਲੇ ਵੀ ਜੇ ਚਾਰ ਸੌ ਪਾਰ ਹੋ ਗਈਆਂ, ਹੈ ਨਾ, ਤੇ ਇਹਨਾਂ ਨੇ ਤਾਂ ਸੰਵਿਧਾਨ ਦੀ ਫਿਰ ਵਰਕਾ ਹੀ ਪਾੜ ਦੇਣਾ, ਹੈ ਨਾ। ਫਿਰ ਉਹ ਗੱਲਾਂ ਸੱਚੀਆਂ ਹੀ ਸੀਗੀਆਂ ਵੀ ਜਿਹੜੇ ਵੀ ਆਪਣਾ ਨਿਆਂ ਪ੍ਰਣਾਲੀ ਦੀ ਗੱਲ ਨਹੀਂ ਮੰਨ ਰਹੇ, ਹੈ ਨਾ। ਤੇ ਇਹ ਗੱਲਾਂ ਸੱਚੀਆਂ ਸੀਗੀਆਂ, ਤਾਂ ਹੀ ਵਾਹਿਗੁਰੂ ਨੇ ਇਹਨਾਂ ਦਾ ਪਾਪ ਦਾ ਘੜਾ ਫੋੜਿਆ ਫਿਰ, ਹੈ ਨਾ। ਥੋੜ੍ਹੀਆਂ ਸੀਟਾਂ ਰਹਿ ਗਈਆਂ ਤੇ ਜਿੰਨੀਆਂ ਕੁ ਰਹਿ ਗਈਆਂ ਤੇ ਉਹ ਵੀ ਚਲੀਆਂ ਜਾਣਗੀਆਂ, ਜਿਸ ਹਿਸਾਬ ਨਾਲ ਇਹ ਜੇ ਤਾਨਾਸ਼ਾਹੀ ਕਰਨਗੇ, ਹੰਕਾਰ ਦਾ ਇੱਕ ਦਿਨ ਤਾਂ ਫਿਰ ਅੰਤ ਆਉਣਾ ਹੀ ਹੁੰਦਾ, ਹੈ ਨਾ। ਤੇ ਕੋਈ ਵਾਹਿਗੁਰੂ ਮਿਹਰ ਕਰੂਗਾ, ਬਾਈ ਤਰੀਕ ਨੂੰ ਸਾਡੇ ਹੱਕ 'ਚ ਫੈਸਲਾ ਆਊਗਾ ਸੁਪਰੀਮ ਕੋਰਟ ਵੱਲੋਂ।
ਹੂੰ, ਤਾਂ ਬਹੁਤ ਬਹੁਤ ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ।
ਤਾਂ ਸਾਡੇ ਨਾਲ ਨਵਦੀਪ ਸਿੰਘ ਜਲਬੇੜਾ ਨੌਜਵਾਨ ਆ, ਜੋ ਤਕਰੀਬਨ ਇੱਕ ਸੌ ਗਿਆਰਾਂ ਦਿਨ ਦੀ ਜੇਲ੍ਹ ਕੱਟ ਕੇ ਆਇਆ। ਉਸ ਨੇ ਦੱਸਿਆ ਕਿ ਉਸ ਦੇ ਉੱਪਰ ਕਿਸ ਤਰੀਕੇ ਦੇ ਨਾਲ ਤਸ਼ੱਦਦ ਕੀਤਾ ਗਿਆ, ਪਰ ਉਸ ਦੇ ਹੌਸਲੇ ਚੜ੍ਹਦੀ ਕਲਾ ਨੇ। ਉਹ ਕਹਿੰਦਾ ਕਿ ਜਿਸ ਤਰ੍ਹਾਂ ਜੋ ਕਿਸਾਨ ਆਗੂ ਨੇ ਉਹ ਫੈਸਲਾ ਲੈਣਗੇ, ਉਸੇ ਤਰੀਕੇ ਉਹ ਅੱਗੇ ਉਹਨਾਂ ਦੇ ਪਿੱਛੇ ਲੱਗ ਕੇ ਕਿਸਾਨੀ ਦੇ ਲਈ ਡਟੇ ਰਹਿਣਗੇ।